ਰਾਣਾ, ਬੜੀ ਛੇਤੀ ਆ ਗਿਆ।
ਓ ਕੁਛ ਨਾ ਪੁੱਛ।
ਚੱਲ ਨਹੀਂ ਪੁੱਛਦਾ, ਵਧਾਈ ਮਿਲੀ ਆ?
ਉਹ ਵਧਾਈ ਤੇ ਨਹੀਂ ਮਿਲੀ, ਪਰ ਲਾਹਨਤਾਂ ਬੜੀਆਂ ਮਿਲੀਆਂ ਈ। ਉਹਨਾਂ ਇੰਨੀਆਂ ਬੋਲੀਆਂ ਪਾਈਆਂ, ਪਰ ਇਹ ਮਾਂ ਦੀ ਧੀ ਇੱਕ ਬੋਲੀ ਤੇ ਨਹੀਂ ਨੱਚੀ।
ਹੈਂ ਰਾਣੋ, ਨਹੀਂ ਨੱਚੀ? ਜੇ ਨਹੀਂ ਨਾ ਨੱਚਣਾ ਬੋਲੀਆਂ ਤੇ, ਤੇ ਗਾਂਹ ਵਿਸਾਖੀ ਦਾ ਮੇਲਾ ਆਉਣ ਡਿਆ ਈ, ਤੇ ਵੱਲੇ ਮੰਡੀ ਖੜ ਕੇ ਨਾ ਮੈਂ ਤੇਰੀ ਬੋਲੀ ਲਵਾ ਦੇਣੀ ਆ।
ਹੋਰ ਸੁਣ, ਮੁੰਡੇ ਦੇ ਪਿਓ ਨੇ ਹਾਲੇ ਭਾਅ ਨਹੀਂ ਸੁੱਟਿਆ, ਇਹਨੇ ਚੰਦਰੀ ਨੇ ਮੁੰਡਾ ਹੀ ਥੱਲੇ ਸੁੱਟਤਾ। ਉਹ ਸਰਬਾਲੇ ਦੀ ਲੱਤ ਤੇ ਮਸਾਂ ਇਹਦੀ ਬਾਗ ਚੋਂ ਕੱਢੀ ਗਏ।
ਹੈਂ?
ਜੇ ਮੁੰਡੇ ਦੀ ਮਾਂ ਮੁੰਡੇ ਨੂੰ ਸੱਤ ਬੁਰਕੀਆਂ ਦੇਣ ਲੱਗੀ, ਇਹਨੇ ਥਾਲੀ ਦੀ ਇੱਕੋ ਬੁਰਕੀ ਕੀਤੀ।
ਓਏ, ਉਹਨਾਂ ਇਹਨੂੰ ਦਾਲ ਦੂਲ ਨਹੀਂ ਦਿੱਤੀ ਖਾਣ ਨੂੰ?
ਉਹਨਾਂ ਨੇ ਦੇ ਦਿੱਤੀ ਸੀ, ਅੱਗੋਂ ਮੈਂ ਨਹੀਂ ਇਹਨੂੰ ਦਿੱਤੀ।
ਆਹੋ, ਤੂੰ ਆਹਨਾ ਨਾ ਘਰ ਜਾ ਕੇ ਬਣਾਵਾਂਗੇ। ਚੱਲ ਇੱਕ ਟਾਈਮ ਦਾ ਡੰਗ ਹੀ ਸਹੀ।
ਚੱਲ ਛੱਡ ਇਹਨਾਂ ਗੱਲਾਂ ਨੂੰ, ਉਹਨਾਂ ਕੁਛ ਦਿੱਤਾ?
ਆਹੋ, ਦਿੱਤਾ।
ਕੀ ਦਿੱਤਾ?
ਉਹ ਸ਼ੁਕਰ ਕਰ ਉਹਨਾਂ ਉਹ ਨਹੀਂ ਮਸਾਂ ਦਿੱਤਾ। ਉਹ ਕਹਿੰਦੇ ਇਹ ਤੇ ਨੱਚੀ ਨਹੀਂ, ਜੇ ਕਿਤੇ ਤੂੰ ਕਾਬੂ ਆ ਗਿਆ ਤੈਨੂੰ ਬੜਾ ਨਚਾਉਣਾ। ਉਹ ਮੈਂ ਤੇ ਮਸਾਂ ਭੱਜਿਆ ਉੱਥੋਂ।
ਚੱਲ ਠੀਕ ਆ, ਬੰਨ੍ਹ ਇਹਨੂੰ ਕਿੱਲੇ ਤੇ।
ਓ ਬਾਪੂ, ਮੈਂ ਸੁਣਿਆ ਤੁਸੀਂ ਘੋੜੇ ਵਿਆਹਾਂ ਸ਼ਾਦੀਆਂ ਵਾਸਤੇ ਘੱਲਦੇ ਹੋ।
ਹਾਂ ਹਾਂ, ਘੱਲੀ ਦੇ ਆ। ਬਿਲਕੁਲ ਸਹੀ ਸੁਣਿਆ ਤੂੰ। ਸਾਡੇ ਊਠ ਘੋੜੇ ਬੜੀ ਦੂਰ ਤੱਕ ਜਾਂਦੇ ਆ।
ਓ ਬੱਸ ਕਰ ਬਾਪੂ ਮੁੜਿਆ, ਐਡੀ ਦੂਰ ਵੀ ਨਹੀਂ ਲੈ ਜਾਣੇ ਆ, ਨਾਲ ਹੀ ਤੇ ਪਿੰਡ ਆ ਮੇਰਾ।
ਓਹੋ, ਜਿੱਥੇ ਮਰਜ਼ੀ ਲੈ ਜਾ, ਮੈਂ ਤੇ ਤੈਨੂੰ ਵੈਸੇ ਦੱਸਣ ਡਿਆ ਹਾਂ। ਆਹ ਵੇਖ, ਉਹ ਜਿਹੜਾ ਸਾਡਾ ਕਾਲਾ ਘੋੜਾ ਕਿ ਨਹੀਂ, ਬੜੀਆਂ ਫਿਲਮਾਂ 'ਚ ਆਇਆ, ਇੰਨੀ ਸੋਹਣੀ ਐਕਟਿੰਗ ਕਰਦਾ ਨਾ। ਅੱਛਾ, ਤੁਸੀਂ ਵੀ ਫਿਲਮ ਬਣਾਉਣੀ ਏ?
ਓ ਬਾਪੂ, ਵਿਆਹ ਤੇ ਫਿਲਮ ਹੀ ਬਣਨੀ ਆ।
ਚੱਲ ਜੋ ਮਰਜ਼ੀ ਬਣਾ ਲਓ, ਮੈਂ ਤੇ ਵੈਸੇ ਹੀ ਦੱਸਣ ਡਿਆ ਹਾਂ। ਦੱਸ ਕੀ ਚਾਹੀਦਾ ਤੈਨੂੰ?
ਆ ਦੱਸੋ ਕੀ ਹਿਸਾਬ ਦਾ ਘੋੜਿਆਂ?
ਹਿਸਾਬ ਤਾਂ ਦੱਸਣ ਨੂੰ ਮੁੰਡਾ ਰੱਖਿਆ। ਓ ਬੱਗਿਆ, ਆ ਵੇਖੀਂ ਭਾਈ ਨੂੰ ਕੀ ਚਾਹੀਦਾ। ਜਾ।
ਹਾਂ ਭਾ।
ਓ ਵੀਰ, ਘੋੜੇ ਚਾਹੀਦੇ ਸੀ।
ਕਾਹਦੇ ਵਾਸਤੇ?
ਉਹ ਮੁੰਡੇ ਦਾ ਵਿਆਹ ਵਾ, ਉਹਦੇ ਵਾਸਤੇ ਲੈ ਕੇ ਜਾਣਾ ਸੀ, ਪੰਜ ਛੇ ਘੋੜੇ ਚਾਹੀਦੇ।
ਓ ਇੰਨੇ ਘੋੜੇ? ਤੁਸੀਂ ਮੁੰਡਾ ਵਿਆਹਣ ਜਾਣਾ ਕਿ ਡਾਕਾ ਮਾਰਨ ਜਾਣਾ? ਸਾਰੇ ਘੋੜੇ ਕਰ ਲਏ, ਬਰਾਤ ਸਾਰੀ ਘੋੜਿਆਂ ਤੇ ਖੜਨੀ ਆ। ਕੋਈ ਗੱਡੀ ਗੁੱਡੀ ਨਹੀਂ ਕੀਤੀ?
ਓ ਵੀਰ, ਸਾਡੇ ਮੁੰਡੇ ਦਾ ਨਿੱਕੇ ਹੁੰਦੇ ਦਾ ਸੁਪਨਾ ਸੀ, ਕਹਿੰਦਾ ਜਦੋਂ ਮੈਂ ਵਿਆਹ ਕਰਾਵਾਂ ਨਾ ਤੇ ਮੇਰੇ ਵਿਆਹ ਤੇ ਮੇਰੀ ਜੰਜ ਜਿਹੜੀ ਆ ਨਾ, ਊਠਾਂ ਤੇ ਘੋੜਿਆਂ ਦੀ ਜਾਣੀ ਚਾਹੀਦੀ ਆ।
ਇਹ ਮੁੰਡਾ ਤੁਹਾਡਾ ਸ਼ੋਲੇ ਫਿਲਮ ਦੇ ਗੱਬਰ ਦਾ ਵਾਹਵਾ ਵੱਡਾ ਫੈਨ ਲੱਗਦਾ।
ਓਏ, ਉਹ ਕਿਸੇ ਗੱਬਰ ਗੁੱਬਰ ਦਾ ਫੈਨ ਨਹੀਂ ਆ, ਉਹ ਆਪ ਹੀ ਬੜਾ ਗੱਬਰ ਆ। ਨਾਲੇ ਗੱਲ ਸੁਣ ਲੈ, ਜਿਹੜੀ ਘੋੜੀ ਤੇ ਮੁੰਡੇ ਨੇ ਬਹਿਣਾ ਵਾ ਨਾ, ਉਹ ਘੋੜੀ ਥੋੜ੍ਹੀ ਜਿਹੀ ਵਧੀਆ ਹੋਣੀ ਚਾਹੀਦੀ ਆ।
ਓਏ, ਆਹ ਜਿਹੜੀ ਸ਼ਿੰਗਾਰੀ ਐ ਵੀ ਵਧੀਆ ਘੋੜੀ ਆ, ਤੈਨੂੰ ਖੱਚਰ ਲੱਗਣ ਡਈ ਆ? 65 ਇੰਚੀ ਵਧੀਆ ਟੌਪ ਦੀ ਘੋੜੀ ਆ।
ਇਹ ਤਾਂ ਖੱਚਰ ਨਹੀਂ ਲੱਗਣ ਡਈ, ਪਰ ਤੂੰ ਮੈਨੂੰ ਬੜਾ ਖਤਰਾ ਲੱਗਣ ਡਿਆ ਵਾ। ਗੱਲਾਂ ਇੰਨੀਆਂ ਕਰਦਾ ਵਾ। ਆ ਜਾ ਜਾ ਕੇ ਊਠ ਨੂੰ ਕਰੂਲੀ ਕਰਾ ਗਿਆ, ਕਿੱਦਾਂ ਉਹਦਾ ਝੇਗਣਾ ਮੂੰਹ ਲਿਬੜਿਆ ਵਾ।
ਓਏ ਭਾ, ਮਾਰਚ ਦੇ ਮਹੀਨੇ ਇਦਾਂ ਕਰਦੇ ਆ, ਇਹ ਪੂਰੀ ਮਸਤੀ 'ਚ ਹੁੰਦੇ ਆ ਕੇ।
ਅੱਛਾ, ਓਏ ਇਹਨਾਂ ਦਾ ਪਾਣੀ ਪੂਣੀ ਦਾ ਕਿੱਦਾਂ ਵਾ? ਮੈਂ ਤਾਂ ਸੁਣਿਆ ਤੇ ਤਿੰਨ ਤਿੰਨ ਮਹੀਨੇ ਪਾਣੀ ਨਹੀਂ ਪੀਂਦੇ।
ਓਏ ਇਹ ਤਾਂ ਭਾ ਸਭ ਗੱਲਾਂ ਹੀ ਬਣੀਆਂ ਆ। ਸਾਨੂੰ ਇਹਨਾਂ ਨੂੰ ਦਿਨ 'ਚ ਤਿੰਨ ਤਿੰਨ ਵਾਰੀ ਪਾਣੀ ਢਾਉਣਾ ਪੈਂਦਾ ਆ, ਤੇ ਚੌਥੀ ਵਾਰੀ ਇਹ ਖੁੱਲ੍ਹ ਖੱਲ ਕੇ ਆਪ ਦਾਅ ਲਾ ਲੈਂਦੇ ਆ।
ਅੱਛਾ ਵੀਰ, ਇਹ ਫਿਰ ਉਹੀ ਊਠ ਆ ਜਿਹਨੂੰ ਕਹਿੰਦੇ ਹੁੰਦੇ ਵੀ ਊਠ ਜਿੱਡਾ ਹੋ ਗਿਆ, ਤੈਨੂੰ ਅਜੇ ਤੱਕ ਅਕਲ ਨਹੀਂ ਆਈ?
ਤੈਨੂੰ ਅਕਲ ਆਈ ਆ ਕਿ ਨਹੀਂ?
ਓ ਨਹੀਂ ਵੀਰ, ਮੈਂ ਇਹਦੇ ਜਿੱਡਾ ਨਹੀਂ ਨਾ।
ਬਸ ਠੀਕ ਆ, ਨਾ ਤੂੰ ਇਹਦੇ ਜਿੱਡਾ ਹੋਵੇਂ ਤੇ ਨਾ ਤੈਨੂੰ ਅਕਲ ਆਵੇ।
ਓਏ ਅਗਲਿਆਂ ਦੇ ਏਡੇ ਏਡੇ ਵੱਡੇ ਕਾਰੋਬਾਰ ਕਰੀ ਜਾਣ ਡੇ ਆ।
ਬੜੇ ਵੀ ਕਾਰੋਬਾਰ। ਉਹ ਮੈਨੂੰ ਤਾਂ ਊਠ ਹੀ ਵੱਡੇ ਲੱਗਣੇ, ਕਾਰੋਬਾਰ ਤੇ ਛੋਟੇ ਲੱਗਣ ਡੇ ਆ।
ਉਹ ਤੂੰ ਸਾਡੇ ਨਾਲ ਕਾਰੋਬਾਰ ਦੱਸੀ ਜਾ, ਕਾਰੋਬਾਰ ਦੀ ਗੱਲ ਕਰ। ਵਿਆਹ ਕਦੋਂ ਆ?
ਉਹ ਵਿਆਹ 'ਚ ਆ ਗਿਆ ਜੇ 2-3 ਮਹੀਨੇ।
ਉਹ ਘੋੜੀ ਚਾਹੀਦੀ ਆ ਕਿ ਊਠ ਵੀ?
ਊਠ ਵੀ ਚਾਹੀਦੇ ਆ।
ਕਿਹੜੇ ਨੱਚਣ ਵਾਲੇ ਦੂਜੇ?
ਓਏ ਊਠ ਨੱਚ ਵੀ ਲੈਂਦੇ ਆ?
ਉਹ ਭਾ ਊਠ ਵੀ ਨੱਚ ਲੈਂਦੇ ਆ, ਘੋੜੀਆਂ ਵੀ ਨੱਚ ਲੈਂਦੀਆਂ ਆ। ਤੇ ਜੇ ਤੂੰ ਨੱਚਣਾ ਆ ਨਾ, ਤੇ ਇਹਨਾਂ ਤੋਂ ਥੋੜਾ ਪਰਾਂ ਹੋ ਕੇ ਨੱਚੀਂ।
ਪਰਾਂ ਹੋ ਕੇ ਨੱਚੀਂ? ਉਹ ਖੁਸ਼ੀ ਦਾ ਮੌਕਾ, ਨੱਚਣਾ ਹੀ ਆ। ਮੇਰਾ ਤੇ ਜੀ ਕਰਨ ਡਿਆ ਇੱਥੇ ਦੋ ਚਾਰ ਲੁੱਡੀਆਂ ਪਾ ਲਾਂ।
ਉਹ ਭਾ ਬੱਸ ਕਰ, ਇੰਨੀਆਂ ਨਾ ਲੁੱਡੀਆਂ ਪਾ, ਲਾਗੇ ਗਵਾਂਢੀਆਂ ਦਾ ਬੁੱਢਾ ਮਰਿਆ ਈ, ਕਿਤੇ ਉਹ ਨਾ ਹੋਵੇ ਵੀ ਇੱਥੇ ਆਣ ਕੇ ਤੇਰੀਆਂ ਲੁੱਡੀਆਂ ਪਾਉਣ ਡਿਆ ਹੋਣ। ਉਹ ਤੈਨੂੰ ਬੜਾ ਚਾਅ ਵਿਆਹ ਦਾ, ਵਿਆਹ ਵਾਲਾ ਮੁੰਡਾ ਲੱਗਦਾ ਕੀ ਤੇਰਾ?
ਓਏ ਉਹ ਛੋਟਾ ਭਰਾ ਵਾ ਮੇਰਾ।
ਅੱਛਾ, ਇਹਦਾ ਮਤਲਬ ਤੇਰਾ ਵਿਆਹ ਹੋ ਗਿਆ ਫਿਰ। ਤੂੰ ਵੀ ਖੜੇ ਸੀ ਆਪਣੇ ਵਿਆਹ 'ਚ ਊਠ ਘੋੜੇ?
ਓਏ ਊਠ ਘੋੜੇ ਕੀ ਕਰਨੇ ਸੀ, ਉਦੋਂ ਤਾਂ ਬੰਦੇ ਨਹੀਂ ਪੂਰੇ ਖੜੇ। ਲਾਕਡਾਊਨ 'ਚ ਤੇ ਵਿਆਹ ਹੋਇਆ ਵਾ। ਉਹ ਫੁੱਫੜ ਸਾਡਾ ਤਾਂ ਅਜੇ ਤੱਕ ਰੁੱਸਿਆ ਫਿਰਦਾ ਸਾਡੇ ਨਾਲ, ਕਹਿੰਦਾ ਮੈਨੂੰ ਜੰਜੇ ਨਹੀਂ ਖੜਿਆ। ਮੈਂ ਕਿਹਾ ਐਤਕੀਂ ਫਿਰ ਕੋਈ ਪ੍ਰਾਹੁਣਾ ਨਹੀਂ ਨਾਰਾਜ਼ ਕਰਨਾ, ਸਾਰਿਆਂ ਨੂੰ ਲੈ ਕੇ ਜਾਣਾ ਨਾਲ, ਸਾਰਿਆਂ ਦੀਆਂ ਚਾਰ ਰੀਝਾਂ ਪੂਰੀਆਂ ਕਰਨੀਆਂ। ਤੂੰ ਵੀ ਆ ਜੀਂ, ਗੋਭੀ ਵਾਲੇ ਪਕੌੜੇ ਬਣਾਉਣੇ ਈ ਆ।
ਓ ਭਾ, ਜਿੰਨੇ ਅਸੀਂ ਵਿਆਹ ਵੇਖ ਲਏ ਨਾ, ਗੋਭੀ ਵਾਲੇ ਪਕੌੜੇ ਖਾ ਖਾ ਤੇ ਸਾਡੇ ਊਠਾਂ ਦੇ ਮੂੰਹ ਮੁੜ ਗਏ ਆ। ਉਹ ਨਾਲੇ ਤੂੰ ਸਾਨੂੰ ਪਕੌੜੇ ਨਾ ਖਵਾ, ਜਿਹੜੇ ਕੰਮ ਆਇਆ ਉਹਦੀ ਸਾਈ ਦੇ।
ਉਹ ਸਾਈ ਵੀ ਦੇ ਦਿੰਨੇ ਆ। ਉਹ ਪਹਿਲਾਂ ਮੁੰਡੇ ਨੂੰ ਘੋੜੀ ਤੇ ਪਸੰਦ ਕਰਾ ਲਈਏ ਜਿਹਨੇ ਉੱਤੇ ਬਹਿਣਾ ਵਾ। ਬਾਅਦ ਚ ਮੇਰੇ ਨਾਲ ਲੜੂਗਾ, ਤੂੰ ਮਾੜੀ ਘੋੜੀ ਬੁੱਕ ਕਰ ਲਈ ਆ।
ਹੈਂ? ਮੁੰਡਾ ਕਿੱਥੇ ਆ?
ਉਹ ਮੁੰਡਾ ਬਾਹਰ ਖਲੋਤਾ, ਉਹਨੂੰ ਫੋਨ ਆ ਗਿਆ ਕਿਸੇ ਦਾ।
ਚੱਲ ਮਾਰ ਆਵਾਜ਼ ਫਿਰ।
ਉਹ ਲਾੜਿਆ ਆਈਂ ਓਏ।
ਓਏ ਇਹ ਤਾਂ ਛੜਬਾਲਾ ਤੁਰਿਆ ਆਉਂਦਿਆ ਵਾ, ਵਿਆਹ ਵਾਲਾ ਮੁੰਡਾ ਕਿੱਥੇ ਆ?
ਓਏ ਇਹੋ ਹੀ ਵਿਆਹ ਵਾਲਾ ਮੁੰਡਾ ਵਾ।
ਓਏ ਆਹ ਵਿਆਹ ਵਾਲਾ ਮੁੰਡਾ? ਓ ਇਹਨੂੰ ਘੋੜੀ ਚੜਾਉਣ ਲਈ ਨਾ ਪਹਿਲਾਂ ਰਾਮਬਾਗ ਜਾ, ਉੱਥੋਂ ਮੇਰਾ ਵੀਰ ਲੱਕੜ ਦੀ ਘੋੜੀ ਲਿਆ, ਫੇਰ ਇਹਨੇ ਘੋੜੀ ਚੜ੍ਹਨਾ ਈ ਓ।
ਓਏ ਵੇਖਣ ਨੂੰ ਨਿੱਕਾ ਲੱਗਦਾ ਵਾ, ਇਹਨੇ ਸ਼ੌਕ ਬੜੇ ਵੱਡੇ ਪਾਲੇ ਈ ਓ।
ਓਏ ਆਹੋ, ਸ਼ੌਂਕ ਹੀ ਪਾਲ ਛੱਡੇ ਆ, ਆਪ ਤੇ ਪਲਿਆ ਨਹੀਂ।
ਓ ਕੀ ਆਹਨਾ ਤੂੰ?
ਓ ਮੈਂ ਤੇ ਇਹ ਕਹਿਣ ਡਿਆ ਹਾਂ ਵੀ ਘੋੜੀ ਨੂੰ ਇੰਨਾ ਸ਼ਿੰਗਾਰਾਂਗੇ ਵੀ ਲਾੜੇ ਨਾਲੋਂ ਜ਼ਿਆਦਾ ਟੌਰ ਘੋੜੀ ਦਾ ਹੋਊਗਾ। ਲੋਕੀ ਮੁੰਡੇ ਨੂੰ ਘੱਟ ਤੇ ਘੋੜੀ ਨੂੰ ਜ਼ਿਆਦਾ ਵੇਖਣਗੇ।
ਗੱਲ ਸੁਣ ਬਾਊ ਮੇਰੀ, ਘੋੜੀ ਚਿੱਟੀ ਹੋਣੀ ਚਾਹੀਦੀ, ਗੁਲਾਮਾਂ ਲੰਮੀਆਂ ਹੋਣੀਆਂ ਚਾਹੀਦੀਆਂ, ਕਾਠੀ ਸਟੀਲ ਦੀ ਹੋਣੀ ਚਾਹੀਦੀ।
ਹਾਂ, ਲਿਖੀ ਜਾ ਮੁੰਡੇ ਦੀਆਂ ਡਿਮਾਂਡਾਂ।
ਓ ਭਾ, ਜਿਵੇਂ ਜਿਵੇਂ ਮੁੰਡੇ ਤੁਹਾਡੇ ਦੀਆਂ ਡਿਮਾਂਡਾਂ ਵਧਣਗੀਆਂ, ਉਵੇਂ ਉਵੇਂ ਇੱਧਰ ਖਰਚਾ ਵਧੀ ਜਾਣ ਡਿਆ ਈ ਓ।
ਉਹ ਖਰਚੇ ਦੀ ਕੋਈ ਗੱਲ ਨਹੀਂ ਆ, ਪਰ ਮੁੰਡਾ ਨਹੀਂ ਨਾਰਾਜ਼ ਹੋਣਾ ਚਾਹੀਦਾ।
ਓ ਨਹੀਂ ਨਹੀਂ, ਮੁੰਡਾ ਕਿਉਂ ਨਾਰਾਜ਼ ਕਰਨਾ ਆ? ਸੁੱਖ ਨਾਲ ਵਿਆਹ ਤੇ ਰੋਜ਼ ਰੋਜ਼ ਹੁੰਦੇ ਆ।
ਘੋੜੀ ਨਹੀਂ ਸਮਾ ਦੀ ਮਾੜੇ ਮੂੜੇ ਨਾ।
ਓ ਨਹੀਂ ਨਹੀਂ, ਟੈਨਸ਼ਨ ਨਾ ਲੈ, ਘੋੜੀ ਪਹਿਲਾਂ ਬੜੀ ਸਮਝਦਾਰ ਆ, ਨਿਆਣਿਆਂ ਨੂੰ ਘੱਟ ਹੀ ਮਾਰਦੀ ਆ। ਬਸ ਤੂੰ ਆਪਣੀ ਕਿਰਪਾਨ ਉਹਦੇ ਮੂੰਹ ਤੋਂ ਥੋੜ੍ਹੀ ਜਿਹੀ ਪਰਾਂ ਰੱਖੀਂ।
ਓ ਵੈਸੇ ਮੇਰੀ ਕਿਰਪਾਨ ਉਹਦੇ ਮੂੰਹ ਤੱਕ ਜਾਣੀ ਨਹੀਂ ਆ।
ਉਹ ਪੈਸੇ ਹੁਣ ਥੋੜ੍ਹੇ ਹਿਸਾਬ ਨਾਲ ਦੱਸੀਂ, ਅਸੀਂ ਬੰਦੇ ਬਹੁਤੇ ਤਗੜੇ ਘਰੋਂ ਨਹੀਂ ਆ, ਛੋਟੇ ਹੀ ਆ।
ਓਏ ਉਹ ਤਾਂ ਲੱਗਣ ਹੀ ਡਿਆ ਆ, ਓਦਾਂ 31 ਆਖੀਦਾ, ਚਲੋ ਤੁਸੀਂ 21 ਦੇ ਦਿਓ।
21,000? ਉਹ 21,000 ਚ 21 ਗੱਡੀਆਂ ਆਣੀਆਂ ਵਾ ਤੇ ਨਾਲ ਉਹਨਾਂ ਨੇ ਡਰਾਈਵਰ ਵੀ ਦੇਣੇ ਆ।
ਆਹੋ ਵੀਰ, ਇਹਦੀ ਜੋ ਡਰਾਈਵਰੀ ਮੈਨੂੰ ਆਪ ਕਰਨੀ ਪੈਣੀ ਆ।
20 ਰੁਪਈਏ ਦੇਵਾਂਗੇ ਤੈਨੂੰ 11,000। 11,000 ਤੋਂ ਪੈਸੇ ਵੱਧ ਵੀ ਸਕਦੇ ਤੇ ਘੱਟ ਵੀ ਸਕਦੇ ਈ ਓ।
ਉਹ ਕਿਹੜੇ ਹਿਸਾਬ ਨਾਲ?
ਜੇ ਸਗਨ ਵੱਧ ਪੈ ਗਿਆ ਤੇ ਫਿਰ 11,000 ਤੋਂ ਵੱਧਣਗੇ, ਤੇ ਜੇ ਸਗਨ ਘੱਟ ਪਿਆ ਤੇ 11,000 ਤੋਂ ਘੱਟ ਮਿਲਣੇ ਈ ਓ।
ਬੱਲੇ ਓ ਤੇਰੇ ਸ਼ਾਹੂਕਾਰਾ, ਨਾ ਮੁੰਡੇ ਨੂੰ ਸ਼ਗਨ ਪਵੇ ਤੇ ਨਾ ਸਾਡੇ ਪੈਸੇ ਆਉਣ।
ਉਹ ਕਿਉਂ ਨਾ ਸਗਨ ਪਵੇ? ਓਏ ਅਸੀਂ ਵੀ ਬਥੇਰਾ ਲੋਕਾਂ ਦੇ ਵਿਆਹਾਂ 'ਚ ਦਿੱਤਾ ਵਾ।
ਉਹ ਭਾ, ਜਿਹੜੇ ਹਿਸਾਬ ਦੀਆਂ ਤੇਰੀਆਂ ਗੱਲਾਂ ਨਾ, ਮੇਰੇ ਖਿਆਲ ਨਾਲ ਤੂੰ ਦਿੰਦਾ ਨਹੀਂ, ਖਾ ਕੇ ਹੀ ਆਉਂਦਾ ਰਿਹਾ ਆ।
ਕੋਈ ਨਹੀਂ, ਅਸੀਂ ਵੀ ਬਥੇਰਾ ਲੋਕਾਂ ਨੂੰ ਰਜਾਉਣਾ ਐਤਕੀਂ ਵਿਆਹ ਤੇ।
ਉਹ ਰਜਾਓ ਰਜਾਓ, ਪਰ ਸਾਨੂੰ ਵੀ ਪੈਸੇ ਪੂਰੇ ਦਿਓ, ਅਸੀਂ ਵੀ ਆਣ ਕੇ ਘੋੜੀਆਂ ਰਜਾਉਣੀਆਂ ਆ।
ਉਹ ਘੋੜੀਆਂ ਤੁਸੀਂ ਸਾਡੇ ਸਿਰ ਤੋਂ ਰਜਾਉਣੀਆਂ? ਉਹ ਥੋੜੀ ਬਹੁਤੀ ਤੇ ਰਿਆਇਤ ਕਰੋ, ਇੰਨੇ ਨਹੀਂ ਵਾਰਾ ਖਾਂਦੇ।
ਉਹ ਚੱਲ ਭਾ, 21 ਕਿਹਾ ਆ, ਤੂੰ ਹਜ਼ਾਰ ਖੰਡ ਘੱਟ ਦੇ ਦੀਂ, 20 ਦੇ ਦੀਂ।
ਉਹ ਨਹੀਂ ਨਹੀਂ ਵੀਰ, 20 ਨਹੀਂ ਵਾਰਾ ਖਾਣੇ, ਤੁਸੀਂ ਤਾਂ ਲੁੱਟ ਈ ਮਚਾਈ ਆ।
ਉਹ ਜੇ ਨਹੀਂ ਨਾ ਵਾਰਾ ਖਾਂਦੇ ਤੇ ਘੋੜੀ ਛੱਡੋ ਤੇ ਬਾਹਰੋਂ ਜਾ ਕੇ ਖੋਤਾ ਖੂਤਾ ਵੇਖੋ, ਉਹ ਤੁਹਾਨੂੰ ਫ੍ਰੀ ਮਿਲ ਜਾਣਾ ਆ। ਆ ਗਏ ਟਾਈਮ ਖਰਾਬ ਕਰਨ, ਚੱਲ ਭੱਜੋ।
ਤੇਰਾ ਛੰਨਾ ਛੰਨਾ ਘਿਓ ਦਾ ਮੂੰਹ ਲਾ ਕੇ ਇੱਕੋ ਝੀਕ ਚ ਪੀ ਜਾਂਦਾ ਰਿਹਾ।
ਉਹ ਪੀ ਤੇ ਮੈਂ ਵੀ ਜਾਊਂਗਾ, ਲਿਆਣ ਕੇ ਤੇ ਦੋ। ਸਾਰੀ ਦਿਹਾੜੀ ਕੰਮ ਕਰਾਉਂਦੇ ਰਹਿੰਦੇ, ਢਿੱਡ ਗੱਲਾਂ ਨਾਲ ਭਰ ਛੱਡਦੇ ਜੇ।
ਉਹ ਪੁੱਤ, ਏਦਾਂ ਨਹੀਂ ਬੋਲੀਦਾ ਹੁੰਦਾ। ਕਈ ਵਾਰ ਘਰ ਭਰਨ ਲਈ ਢਿੱਡ ਖਾਲੀ ਰੱਖਣੇ ਪੈਂਦੇ ਆ, ਬੜਾ ਕੁਛ ਵੇਖਣਾ ਪੈਂਦਾ ਆ। ਤੂੰ ਵੀ ਜਾ ਕੇ ਵੇਖ, ਘੋੜੀਆਂ ਅੱਗੇ ਫੱਕ ਹੈਗੀ।
ਉਹ ਫੱਕ ਤੇ ਹੈਗੀ ਆ, ਪਰ ਡੱਬੇ 'ਚ ਖੰਡ ਹੈ ਨੀ ਗੀ। ਬੀਬੀ ਆਂਹਦੀ ਆ ਵੀ ਜੇ ਦੁਪਹਿਰਾਂ ਵਾਲੀ ਚਾਹ ਪੀਣੀ ਆ ਨਾ ਤੇ ਖੰਡ ਲੈ ਆਓ।
ਉਹ ਬੱਗਿਆ, ਤੂੰ ਇੰਨੀ ਚਾਹ ਨਾ ਪੀਆ ਕਰ, ਐਵੇਂ ਰੰਗ ਕਾਲਾ ਹੋ ਜੂ।
ਉਹ ਪਾਪਾ, ਤੂੰ ਇਹੋ ਜਿਹੀਆਂ ਗੱਲਾਂ ਕਰ ਕਰ ਮੇਰਾ ਦਿਲ ਨਾ ਕਾਲਾ ਪਾ, ਮੈਂ ਕੰਮ ਵਿੱਚੇ ਛੱਡ ਜਾਣਾ ਈ।